ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਬਲਾਕ ਪਾਤੜਾਂ ਦੇ ਪਿੰਡ ਚੁਨਾਗਰਾ, ਜਿੱਥੇ ਇੱਕ ਟੋਬੇ ਨੂੰ ਲੈ ਕੇ ਬਹੁਤ ਵੱਡਾ ਮਸਲਾ ਬਣਿਆ ਹੋਇਆ ਹੈ। ਪਿਛਲੇ ਲੰਮੇ ਸਮੇਂ ਤੋਂ, ਪਿਛਲੀਆਂ ਪੰਚਾਇਤਾਂ ਤੋਂ ਇਹ ਜਿਹੜਾ ਟੋਬੇ ਨੂੰ ਪੂਰਨ ਦਾ ਰੌਲਾ ਚੱਲ ਰਿਹਾ ਹੈ ਤੇ ਇੱਥੇ ਦੇ ਨਗਰ ਨਿਵਾਸੀਆਂ ਵੱਲੋਂ ਇਕੱਠੇ ਹੋ ਕੇ ਹਾਈ ਕੋਰਟ ਦੇ ਵਿੱਚ ਕੇਸ ਪਾਇਆ ਗਿਆ ਸੀ, ਜਿਸ ਤੇ ਇਸ ਟੋਬੇ ਨੂੰ ਹਾਈ ਕੋਰਟ ਵੱਲੋਂ ਖੁਲ੍ਹਾਇਆ ਗਿਆ ਹੈ। ਹੁਣ ਮਸਲਾ ਕੀ ਹੈ, ਉਹ ਮਸਲੇ ਤੇ ਗੱਲ ਕਰਦੇ ਹਾਂ ਜੀ। ਜਿਹੜਾ ਅੱਜ ਦਾ ਮਸਲਾ ਹੈ ਵੀ ਕੀ ਮੈਟਰ ਹੈ ਇਸ ਟੋਬੇ ਨੂੰ ਲੈ ਕੇ ਅੱਜ ਜੇਸੀਬੀ ਦੁਬਾਰੇ ਲਾਈ ਗਈ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮੁਕੰਦ ਸਿੰਘ ਹੈ ਜੀ।
ਪਿੰਡ ਚਨਾਗਰਾ ਜੀ।
ਪਿੰਡ ਚਨਾਗਰਾ।
ਇਸ ਟੋਬੇ ਨੂੰ ਲੈ ਕੇ ਕੀ ਮਸਲਾ ਹੈ ਜੀ?
ਇਸ ਟੋਬੇ ਦਾ ਮਸਲਾ ਜੀ, 3-4 ਸਾਲ ਹੋ ਗਏ ਕੇਸ ਚੱਲਦੇ ਨੂੰ।
ਹਾਂਜੀ।
ਵੀਡੀਓ ਸਾਹਿਬ ਤੇ ਡੀਡੀਪੀਓ ਸਾਹਿਬ ਕਹਿੰਦੇ ਵੀ ਟੋਬਾ 6 ਫੁੱਟ ਪੱਟਿਆ ਗਿਆ।
ਹਾਂਜੀ।
ਕੱਲ੍ਹ 16 ਤਰੀਕ ਸੀ, ਦੂਜਾ ਮਹੀਨਾ 2026।
ਹਾਂਜੀ।
ਕੱਲ੍ਹ ਤਰੀਕ ਤੇ ਇਹਨਾਂ ਨੂੰ ਜੱਜ ਸਾਹਿਬ ਨੇ ਕੁਛ ਕਿਹਾ।
ਹਾਂਜੀ।
ਤੇ ਸਾਨੂੰ ਵਕੀਲ ਸਾਹਿਬ ਨੇ ਕਿਹਾ ਵੀ ਟੋਬਾ ਸ਼ਾਇਦ ਪੱਟਣ।
ਹਾਂਜੀ।
ਵੀ ਬੰਦਾ ਸਰਕਾਰੀ ਪੇਟ ਕਰ ਲਿਆ, ਵੀ ਸਰਕਾਰੀ ਬੰਦਾ ਜਾਊਗਾ ਜਾਂ ਰਿਟਾਇਰ ਜੱਜ ਜਾਂ ਐਸਐਸਪੀ ਜਾਂ ਕੋਈ ਵੀ।
ਹਾਂਜੀ।
ਮੌਕਾ ਦੇਖਣ ਵਾਸਤੇ।
ਹਾਂਜੀ।
ਤੇ ਟੋਬਾ ਪੱਟਣ ਤੇ ਅੱਜ ਆ ਗਏ ਜੀ ਇਹ ਵੀਡੀਓ, ਡੀਡੀਪੀਓ।
ਅੱਜ ਦੁਬਾਰਾ ਟੋਬਾ ਪੱਟਣ ਕਿਉਂ ਆਏ? ਪਹਿਲਾਂ ਪੱਟਿਆ ਗਿਆ ਸੀ ਜੀ।
ਇਹ ਅੱਜ ਆਏ ਆ ਜੀ ਦੁਬਾਰਾ ਵੀ ਸਾਨੂੰ ਕੋਰਟ ਦੇ ਵਿੱਚੋਂ ਚੈਲੰਜ ਕੀਤਾ ਗਿਆ ਵੀ ਟੋਬਾ ਪੂਰਾ ਨਹੀਂ ਪੱਟਿਆ ਗਿਆ।
ਅੱਛਾ ਜੀ।
ਟੋਬਾ ਤੁਸੀਂ ਸਾਹਮਣੇ ਦੇਖ ਰਹੇ ਹੋ, ਬਿਲਕੁਲ ਨਹੀਂ ਪੱਟਿਆ ਗਿਆ।
ਤੇ ਟੋਬਾ ਪੱਟਣ ਦੇ ਵਿੱਚ ਅਫਸਰਾਂ ਵੱਲੋਂ ਧਾਂਦਲੀ ਕੀਤੀ ਗਈ ਆ?
ਹਾਂਜੀ, ਹਾਂਜੀ, ਪੱਟੀ ਨਹੀਂ ਗਿਆ।
ਟੋਬਾ 6 ਪੂਰਾ ਜਿੰਨਾ ਪੱਟਿਆ ਜਾਣਾ ਸੀ, 6 ਫੁੱਟ ਪੱਟਿਆ ਜਾਣਾ ਸੀ।
ਹਾਂਜੀ, 6 ਫੁੱਟ।
ਹੁਣ ਇਸ ਟਾਈਮ 6 ਫੁੱਟ ਪੱਟਿਆ ਨਹੀਂ ਹੈਗਾ ਜੀ?
ਨਹੀਂ ਪੱਟਿਆ ਜੀ, ਹੁਣ
ਹੁਣ ਇਹ ਚੋਰ ਮੋਰੀ ਰਾਹੀਂ ਦੁਬਾਰਾ ਟੋਬਾ ਪੱਟਿਆ ਜਾ ਰਿਹਾ ਹੈ।
ਚੋਰ ਮੋਰੀ ਜੀ, ਚੋਰ ਮੋਰੀ।
ਠੀਕ ਹੈ ਜੀ। ਅੱਜ ਤਰੀਕ ਕਿੰਨੀ ਹੈ? ਤੁਹਾਡੇ ਹੱਥ ਦੇ ਵਿੱਚ ਅਖਬਾਰ ਹੈ।
ਅੱਜ ਤਰੀਕ ਹੈ ਜੀ 17, ਦੂਜਾ ਮਹੀਨਾ।
ਅੱਜ 17 ਫਰਵਰੀ ਨੂੰ ਇਸ ਟਾਈਮ ਅਸੀਂ ਚਨਾਗਰਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਨੇੜੇ ਹੈ, ਖੜ ਕੇ ਗੱਲ ਕਰ ਰਹੇ ਹਾਂ ਜੀ। ਪਿੱਛੇ ਮਾੜੀ ਦਿਖ ਰਹੀ ਹੈ ਤੁਹਾਨੂੰ, ਮੌਕੇ ਤੇ ਜੇਸੀਬੀ ਚੱਲ ਰਹੀ ਹੈ। ਅੱਜ ਦਾ ਪੇਪਰ 2026 ਦਾ 17 ਫਰਵਰੀ ਦਾ ਪੇਪਰ ਬੰਦਿਆਂ ਦੇ ਹੱਥ 'ਚ ਹੈ, ਕਿਉਂਕਿ ਇਹ ਸਬੂਤ ਹੈ ਕਿ ਅੱਜ ਅਸੀਂ 17 ਤਰੀਕ ਨੂੰ ਇਹ ਵੀਡੀਓ ਬਣਾ ਰਹੇ ਹਾਂ। ਤੇ ਜਿਹੜਾ ਮੈਟਰ ਹੈ, ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ ਸੀ ਕਿ ਟੋਬਾ ਪੂਰਾ ਨਹੀਂ ਪੱਟਿਆ ਗਿਆ, ਤੁਹਾਡੇ ਵੱਲੋਂ ਇਹ ਰਿਟ ਪਾਈ ਗਈ ਸੀ ਜੀ?
ਹਾਂਜੀ, ਹਾਂਜੀ।
ਤੇ ਫਿਰ ਹਾਈ ਕੋਰਟ ਵੱਲੋਂ ਕੀ ਹੁਕਮ ਹੋਏ ਨੇ ਜੀ?
ਹਾਈ ਕੋਰਟ ਵੱਲੋਂ ਹੁਕਮ ਹੋਇਆ ਜੀ, ਜੱਜ ਸਾਹਿਬ ਨੇ ਹੁਕਮ ਕਰਿਆ ਵੀ ਸਰਕਾਰੀ ਬੰਦਾ ਜਾਂਚ ਕਰੂਗਾ, ਦੇਖੂਗਾ ਵੀ ਮੌਕੇ ਤੇ ਪੱਟਿਆ ਕਿਉਂ ਨਹੀਂ ਗਿਆ।
ਹਾਂਜੀ, ਵੀ ਮੌਕੇ ਤੇ ਟੋਬਾ ਕਿੰਨਾ ਪੱਟਿਆ ਗਿਆ।
ਹਾਂਜੀ, ਹਾਂਜੀ।
ਹਾਂਜੀ।
ਇਹਨਾਂ ਨੇ ਅੱਜ 17 ਤਰੀਕ ਨੂੰ ਇੱਕ ਦਿਨ ਬਾਅਦ ਜੇਸੀਬੀ ਚੋਰੀਓਂ ਲਾਤੀ ਆ। ਦੇਖ ਲਓ ਜੀ, ਟਾਈਮ 5:45 ਵੱਜ ਗਏ ਨੇ, ਲਾਈ ਹੈ।
ਤੇ ਟੋਬਾ ਜਿਹੜਾ ਘੱਟ ਧਾਂਦਲੀ ਕੀਤੀ ਗਈ ਹੈ, ਉਹਨੂੰ ਪੂਰਾ ਕਰਨ ਦਾ ਹੁਣ ਅਫਸਰਾਂ ਦਾ ਜਿਹੜਾ ਉਹ ਟੀਚਾ ਇਹਨਾਂ ਨੇ ਵੀ ਹੁਣ ਚੋਰੀਓਂ ਇਹ ਪੂਰਾ ਕਰ ਰਹੇ ਨੇ।
ਹਾਂਜੀ, ਹਾਂਜੀ।
ਤੁਹਾਡਾ ਇਹ ਕਹਿਣਾ ਹੈ?
ਹਾਂਜੀ, ਹਾਂਜੀ।
ਠੀਕ ਹੈ ਜੀ। ਹੁਣ ਤੁਸੀਂ ਕੀ ਚਾਹੁੰਦੇ ਹੋ ਜੀ?
ਅਸੀਂ ਚਾਹੁੰਦੇ ਹਾਂ ਜੀ ਪੂਰਾ 6 ਫੁੱਟ ਟੋਬਾ ਹੋਵੇ, ਪੂਰੀ ਕਾਰਵਾਈ ਹੋਵੇ, ਬਣਦੀ ਕਾਰਵਾਈ ਬਣੇ ਇਹਨਾਂ ਤੇ ਮੁਲਾਜ਼ਮਾਂ ਤੇ ਜਿਨ੍ਹਾਂ ਨੇ
ਮੁਲਾਜ਼ਮਾਂ ਨੇ ਜਿਨ੍ਹਾਂ ਨੇ ਧਾਂਦਲੀ ਕੀਤੀ ਹੈ।
ਹਾਂਜੀ, ਜਿਨ੍ਹਾਂ ਨੇ ਹੁਣ ਵੀਡੀਓ ਦਫ਼ਤਰ ਵਾਲਿਆਂ ਨੇ ਹੁਣ ਤੇ ਪਰੇਸ਼ਾਨ ਕਰਿਆ, ਤੰਗ ਕਰਿਆ।
ਹਾਂਜੀ।
ਉਹੀ ਨਜਾਇਜ਼ ਕਰੀ ਗਏ ਜੀ, ਟੋਬਾ ਪੂਰਾ ਪੱਟ ਗਿਆ।
ਹਾਂਜੀ।
ਵੀ ਟੋਬਾ ਪੱਟਿਆ ਗਿਆ, ਪਾਣੀ ਪਾਇਆ ਗਿਆ, ਕੋਰਟ 'ਚ ਵੀ ਦੱਸਿਆ ਗਿਆ ਇਹਨਾਂ ਨੇ।
ਇਹਦੇ ਵਿੱਚ ਪਾਣੀ ਪਾਇਆ ਗਿਆ ਟੋਬੇ 'ਚ ਜੀ?
ਇਹ ਦੱਸਦੇ ਨੇ ਜੀ ਸਾਨੂੰ ਕਾਗਜ਼ਾਂ ਰਾਹੀਂ ਜੀ, ਕਹਿੰਦੇ ਵੀ ਟੋਬਾ 6 ਫੁੱਟ ਪੱਟਿਆ ਗਿਆ।
ਤੁਸੀਂ ਇਹਦੇ ਵਿੱਚ ਪਾਣੀ ਪਾਇਆ ਹੋਇਆ ਦੇਖਿਆ ਜੀ?
ਨਾ ਜੀ ਨਾ, ਨਾ ਜੀ ਨਾ। ਇਹ 6 ਫੁੱਟ ਸਾਨੂੰ ਦੱਸਿਆ ਜੀ ਉਹਨਾਂ ਵਕੀਲ ਸਾਹਿਬ ਨੇ ਵੀ 6 ਫੁੱਟ ਪੂਰਾ ਪੱਟਿਆ ਗਿਆ।
ਅੱਛਾ ਜੀ।
ਅਸੀਂ ਐਫੀਡੇਵਿਟ ਦਿੱਤਾ ਵੀ ਨਹੀਂ ਪੱਟਿਆ ਗਿਆ ਸਰ।
ਹਾਂਜੀ।
ਪਾਣੀ ਵਿੱਚ।
ਨਾ ਪਾਣੀ ਹੈ, ਨਾ ਪੱਟਿਆ ਗਿਆ।
ਠੀਕ ਹੈ ਜੀ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਇਸ ਟੋਬੇ ਨੂੰ, ਇਸ ਦੇ ਵਿੱਚ ਕੋਈ ਪਾਣੀ ਨਹੀਂ ਛੱਡਿਆ ਗਿਆ ਤੇ ਸੁੱਕਾ ਟੋਬਾ ਪਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਟੋਬਾ 6 ਫੁੱਟ ਕਾਗਜ਼ਾਂ ਦੇ ਵਿੱਚ ਅਫਸਰਾਂ ਵੱਲੋਂ ਪੱਟਿਆ ਗਿਆ ਹੈ। ਪਰ ਇਸ ਸਮੇਂ ਤੁਹਾਡੇ ਸਾਹਮਣੇ ਟੋਬੇ ਦੀ ਦੀਵਾਰ ਦਿਖ ਰਹੀ ਹੈ, ਜਿਹੜੀ ਕਿ ਤਕਰੀਬਨ 3.5 ਫੁੱਟ ਦੇ ਕਰੀਬ ਨੰਗੀ ਹੈ ਤੇ ਟੋਬਾ ਸੁੱਕਾ ਪਿਆ। ਤੇ ਹੁਣ ਇਸ ਸਮੇਂ ਜਿਹੜੀ ਜੇਸੀਬੀ ਮਸ਼ੀਨ ਲਾ ਕੇ ਟੋਬੇ ਨੂੰ 6 ਫੁੱਟ ਪੂਰਾ ਕਰਨ ਦੀ ਜਿਹੜੀ ਕਾਰਵਾਈ ਹੈ, ਬੀਡੀਓ ਬਲਾਕ ਪਾਤੜਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਸਮੇਂ ਟਾਈਮ ਹੈ ਜਿਹੜਾ 5:39 ਮਿੰਟ ਹੋ ਗਏ ਨੇ ਤੇ ਜੇਸੀਬੀ ਚਲਾ ਕੇ ਟੋਬੇ ਨੂੰ ਹੋਰ ਪੱਟਿਆ ਜਾ ਰਿਹਾ ਹੈ। ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਹਾਂ ਕਿੰਨੇ ਕਿੰਨੇ ਫੁੱਟ ਟੋਬਾ ਹੋਰ ਪੱਟਿਆ ਜਾ ਰਿਹਾ ਹੈ ਤਾਂ ਕਿ ਇਹ 6 ਫੁੱਟ ਟੋਬਾ ਪੂਰਾ ਕੀਤਾ ਜਾ ਸਕੇ। ਤਕਰੀਬਨ 2 ਫੁੱਟ ਦੇ ਕਰੀਬ ਜਿਹੜਾ ਟੋਬਾ ਹੁਣ ਦੁਬਾਰਾ ਪੱਟਣਾ ਸ਼ੁਰੂ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿਤੋਂ 1.5 ਫੁੱਟ, 1.5 ਫੁੱਟ ਦੇ ਕਰੀਬ ਹੁਣ ਇਹ ਟੋਬਾ ਪੱਟਿਆ ਜਾ ਰਿਹਾ ਹੈ। ਹਾਂਜੀ ਬਾਈ ਜੀ, ਇੱਕ ਮਿੰਟ।
ਹਾਂਜੀ।
ਇਹ ਮਸ਼ੀਨ ਸਰਕਾਰੀ ਹੈ ਜੀ? ਕੀ ਹੁਕਮ ਹੋਏ ਨੇ?
ਹੁਕਮ ਤਾਂ ਇਹੀ ਹੈ, ਟੋਬਾ ਪੱਟਣ।
ਟੋਬਾ ਪੱਟਣ ਦੇ ਕਿਹੜੇ ਕਿਹੜੇ ਅਫਸਰਾਂ ਵੱਲੋਂ ਜੀ?
ਮੈਂ ਤਾਂ ਬੀਡੀਓ ਆਫਿਸ ਦੀ ਹੈ।
ਬੀਡੀਓ ਸਾਹਿਬ ਵੱਲੋਂ ਭੇਜਿਆ ਗਿਆ ਹੈ?
ਜੀ।
ਠੀਕ ਹੈ ਜੀ। ਕਿੰਨੇ ਕਿੰਨੇ ਫੁੱਟ ਟੋਬਾ ਪੱਟਣਾ ਜੀ ਹੁਣ ਇਹ?
ਜਿੰਨਾ ਹੈਗਾ ਤੀ ਓਨਾ ਪੱਟਾਂਗੇ।
ਜਿੰਨਾ ਪਹਿਲਾਂ ਹੈਗਾ ਸੀ ਬੰਦ ਕੀਤਾ ਗਿਆ, ਓਨਾ ਪੂਰਾ ਪੱਟਣਾ ਜੀ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿੰਨਾ ਟੋਬਾ ਪਹਿਲਾਂ ਹੈਗਾ ਸੀ ਓਨਾ ਹੁਣ ਦੁਬਾਰਾ ਪੱਟਣ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋਈ ਹੈ। ਤੇ ਅੱਜ ਜੇਸੀਬੀ ਸਰਕਾਰੀ ਹੈ ਜਿਹੜੀ ਬੀਡੀਓ ਦਫ਼ਤਰ ਤੋਂ ਇੱਥੇ ਲਾਈ ਗਈ ਹੈ, ਜੋ ਕਿ ਟੋਬੇ ਨੂੰ ਪੂਰਾ 6 ਫੁੱਟ ਕਰਨ ਦੀ ਦੁਬਾਰਾ ਕਾਰਵਾਈ ਜਿਹੜੀ ਅੱਜ ਸ਼ੁਰੂ ਹੋਈ।